ਤੁਹਾਡੇ ਇੱਥੇ ਗੋਲੀ ਲੱਗੀ ਹੈ?
ਆ ਸੀ ਜੀ ਪਲਾਸਟਿਕ ਦਾ ਜਿਹੜਾ ਰਬੜ ਦਾ ਹੈ, ਇਹ ਲੱਗੀ ਸੀ।
ਅੱਛਾ, ਇਹ ਲੱਗੀ ਤੁਹਾਡੇ।
ਜਦ ਸ਼ੁਰੂ ਚ ਪੱਟਣ ਲੱਗੇ ਸੀ, ਸ਼ੁਰੂ ਚ ਗਏ ਆ, ਉਦੋਂ ਇਹਨਾਂ ਨੇ ਚਲਾਈਆਂ। ਦੇਖ ਲਓ, ਇੱਕ ਵਾਰ ਕੁਝ ਨਹੀਂ ਦਿਖਿਆ 10 ਮਿੰਟ ਮੈਨੂੰ, ਬਹੁਤ ਔਖਾ ਮੈਂ ਆਪਣੇ ਆਪ ਨੂੰ ਕੰਟਰੋਲ ਕੀਤਾ। ਉੱਤੋਂ ਅਥਰੂ ਗੈਸ ਦੇ ਗੋਲੇ ਪੈਰਾਂ 'ਚ ਗਿਰਨ, ਇਹ ਤਾਂ ਹੈਗਾ ਹੀ ਸੀ ਵੱਜਿਆ ਹਨਾ, ਤੇ ਉੱਤੋਂ ਉਹਦੇ ਨਾਲ ਸਾਹ ਬੰਦ ਹੋ ਗਿਆ ਸੀ। ਜੇ ਅਸੀਂ ਨਾ ਉਹ ਮਤਲਬ ਜਾਗੇ, ਸਾਡਾ ਯੂਪੀ ਬਿਹਾਰ ਵਾਲਾ ਹਾਲ ਵੈਸੇ ਹੀ ਹੋ ਜਾਣਾ। ਉਹ ਬਹੁਤ ਵੱਡੇ ਨੁਕਸਾਨ ਹੋਣੇ ਆਉਣ ਵਾਲੇ ਟਾਈਮ।
ਇਹ ਫੱਟ ਖਾਣੇ ਜ਼ਰੂਰੀ ਹੋ ਗਏ ਹੁਣ। ਤੁਹਾਡੀ ਕੀ ਰਣਨੀਤੀ ਆ ਵੀ ਸਿੱਟੀ ਜਾਓ ਤੇ ਅਸੀਂ ਖਾਵਾਂਗੇ, ਜਾਂ ਉਹਨਾਂ ਨੂੰ ਰੋਕੋਗੇ, ਜਾਂ ਮੋੜਵਾਂ ਜਵਾਬ ਦਵੋਗੇ?
ਉਹ ਉੱਥੇ ਗੋਲੇ ਉਤਰੋਂ ਮਾਰਦਾ ਪਿਆ ਉਹ, ਅਸੀਂ ਉਹਨੂੰ ਹੱਥ ਜੋੜ ਜੋੜ ਕੇ ਕਿਹਾ ਵੀ ਗੋਲੇ ਨਾ ਮਾਰ, ਗੋਲੇ
ਟਾਰਗੇਟ ਕਰ ਕਰਕੇ ਮਾਰੇ ਆ ਜਾਂ ਚਾਰ ਚਾਰ ਮੁੰਡੇ
ਕਰਕੇ ਮਾਰਿਆ, ਟਾਰਗੇਟ ਕਰਕੇ ਮਾਰਿਆ ਉਹਨੇ। ਬੰਦੂਕ ਨਾਲ ਵੀ ਗੋਲੀ ਚਲਾਈ ਆ ਸਿੱਧੀ, ਉਹਨੇ ਸਟੇਨ ਗਨ ਸਾਡੇ ਵੱਲ ਨੂੰ ਕਰਤੀ ਵੀ ਮੈਂ ਮਾਰਨ ਲੱਗਿਆ ਮੈਂ, ਹੋ ਜਾਓ ਪਰੇ ਜੇ ਹੋ ਸਕਦੇ ਹੋ।
ਦਿਖਾ ਦੇਣਾ। ਬਾਬਾ ਜੀ, ਤੁਹਾਡਾ ਇਹ ਕੱਪੜੇ ਕਿੱਦਾਂ ਫਟ ਗਏ?
ਤੇ ਉਹ ਬੰਬ ਜਿਹੜਾ ਚਲਾਇਆ, ਉਹਦੇ ਨਾਲ ਫਟਿਆ ਕੇ ਪਰਾਂ ਮਾਰਿਆ ਸਾਡੇ, ਰੱਖ ਕੇ ਅਸੀਂ ਖਲੋਤੇ ਆ।
shambu boder ਤੇ ਖੜੇ ਆ, ਇੱਕ ਪਾਸੇ ਕਿਸਾਨ ਦਿੱਲੀ ਜਾਣ ਦੇ ਲਈ ਬਜਿੱਦ ਨੇ, ਦੂਜੇ ਪਾਸੇ ਹਰਿਆਣੇ ਦੀ ਫੋਰਸਿਸ ਲੱਗੀਆਂ ਹੋਈਆਂ। ਲਗਾਤਾਰ ਉਸ ਪਾਸੇ ਤੋਂ ਹੰਝੂ ਗੈਸ ਦੇ ਗੋਲੇ ਛੱਡੇ ਜਾ ਰਹੇ ਆ। ਹਾਲਾਂਕਿ ਕਿਸਾਨਾਂ ਦਾ ਯਤਨ ਹੈ ਕਿ barricading ਜੋ ਕੀਤੀ ਗਈ ਹੈ ਉਸ ਨੂੰ ਹਟਾ ਦਿੱਤਾ ਜਾਵੇ, ਪਰ ਜੋ ਗੋਲੇ ਲਗਾਤਾਰ ਚੱਲ ਰਹੇ ਉਹਨਾਂ ਦਾ ਪਰਿਣਾਮ ਭੁਗਤਣਾ ਪੈ ਰਿਹਾ। ਉਹ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿ ਕਿਸਾਨ ਜੋ ਬੈਠੇ ਉਹਨਾਂ ਦੇ ਇਹਨਾਂ ਗੋਲਿਆਂ ਦੇ ਚੱਲਦਿਆਂ ਜ਼ਖਮ ਵੀ ਹੋਏ ਆ ਤੇ ਗੋਲੇ ਵੀ ਇਹਨਾਂ ਦੇ ਹੱਥਾਂ ਦੇ ਵਿੱਚ। ਸੋ ਗੱਲਬਾਤ ਕਰਦੇ ਆ। ਬਾਈ ਜੀ, ਕਿੱਥੇ ਖੜੇ ਸੀ ਤੁਸੀਂ ਜਦੋਂ ਇਹ ਗੋਲੇ ਤੁਹਾਡੇ ਤੇ ਲੱਗਦੇ ਆ? ਤੁਹਾਡੇ ਇੱਥੇ ਗੋਲੀ ਲੱਗੇ ਆ ਇਹ?
ਆ ਸੀ ਜੀ ਪਲਾਸਟਿਕ ਦਾ ਜਿਹੜਾ ਰਬੜ ਦਾ ਹੈ, ਇਹ ਲੱਗੀ ਸੀ।
ਅੱਛਾ, ਇਹ ਲੱਗੀ ਤੁਹਾਡੇ।
ਜਦ ਸ਼ੁਰੂ ਚ ਪੱਟਣ ਲੱਗੇ ਸੀ, ਸ਼ੁਰੂ ਚ ਗਏ ਆ, ਉਦੋਂ ਇਹਨਾਂ ਨੇ ਚਲਾਈਆਂ ਤੇ ਉਦੋਂ ਵੱਜੀ ਆ ਸਿੱਧੀ ਨੱਕ ਤੇ।
ਅੱਛਾ ਜੀ, ਤੇ ਇਹ ਗੋਲੀ ਵੀ ਪੂਰੀ ਫੋਰਸਫੁਲੀ ਆਉਂਦੀ ਹੈ ਜਾਂ
ਹਾਂਜੀ, ਬਹੁਤ ਫੋਰਸਫੁੱਲ, ਮਤਲਬ ਐਂ ਦੇਖ ਲਓ, ਇੱਕ ਵਾਰ ਕੁਝ ਨਹੀਂ ਦਿਖਿਆ 10 ਮਿੰਟ ਮੈਨੂੰ, ਬਹੁਤ ਔਖਾ ਮੈਂ ਆਪਣੇ ਆਪ ਨੂੰ ਕੰਟਰੋਲ ਕੀਤਾ। ਉੱਤੋਂ ਅਥਰੂ ਗੈਸ ਦੇ ਗੋਲੇ ਪੈਰਾਂ 'ਚ ਗਿਰਨ, ਇਹ ਤਾਂ ਹੈਗਾ ਹੀ ਸੀ ਵੱਜਿਆ ਹਨਾ, ਤੇ ਉੱਤੋਂ ਉਹਦੇ ਨਾਲ ਸਾਹ ਬੰਦ ਹੋ ਗਿਆ ਸੀ। ਤੇ ਕੋਈ ਗੱਲ ਨਹੀਂ, ਲੱਗੇ ਹੋਏ ਆ। ਹੁਣ ਵੀ ਫੇਰ ਉੱਥੋਂ ਹੀ ਆਇਆ ਮੈਂ, ਅਜੇ ਤੱਕ ਹੋ ਗਿਆ 2 ਘੰਟੇ ਵੱਜੀ ਨੂੰ, ਤੇ ਕੋਈ ਗੱਲ ਨਹੀਂ, ਡਟੇ ਹੋਏ ਆ, ਸਾਹ ਲੈਣ ਆਇਆ, ਫੇਰ ਚਲੇ ਜਾਣਾ।
ਕੇਂਦਰ ਦੇ ਵਿੱਚ ਵੀ ਸਰਕਾਰ ਜਿਹੜੀ ਹੈਗੀ ਬੀਜੇਪੀ, ਹਰਿਆਣਾ ਦੀ ਵੀ ਪਾਰਟੀ ਇੱਕ ਹੈ, ਪਰ ਉਹ ਕਹਿੰਦੇ ਵੀ ਅਸੀਂ ਤਾਂ ਕਿਸਾਨਾਂ ਦਾ ਬੜਾ ਸਨਮਾਨ ਕਰਦੇ ਹਾਂ, ਕਿਸਾਨਾਂ ਨੂੰ ਅਸੀਂ ਯੋਜਨਾਵਾਂ ਦਿੰਦੇ ਹਾਂ, ਕਿਸਾਨਾਂ ਦੇ ਅਸੀਂ ਫਾਇਦੇ ਦੇ ਲਈ ਸੋਚਦੇ ਹਾਂ। ਤੇ ਤੁਹਾਨੂੰ ਇਹ ਜਿਹੜਾ ਮਾਹੌਲ ਹੈ ਇਹਨੂੰ ਦੇਖ ਕੇ ਤੁਹਾਨੂੰ ਕੀ ਲੱਗਦਾ?
ਕਿਸਾਨਾਂ ਦਾ ਤਾਂ ਉਹਨਾਂ ਦੇ ਮਗਰਮੱਛ ਵਾਲੇ ਹੈ ਨਾ ਉਹ ਹੈਗੇ ਹੰਝੂ ਦਿਖਾਉਣ ਦੇ ਹੋਰ ਆ ਤੇ ਉਹ ਦੂਜਾ ਹੋ ਰਿਹਾ। ਇਹ ਕੋਆਪਰੇਟਿਵ ਘਰਾਣਿਆਂ ਦੀਆਂ ਸਰਕਾਰਾਂ ਆ। ਇਹ ਜੇ ਕਿਸਾਨਾਂ ਦੇ ਹੱਕ ਦੀਆਂ ਹੁੰਦੀਆਂ, ਕਿਸਾਨ ਕਿਹੜਾ ਪਾਗਲ ਆ, ਇੱਥੇ ਕੰਮ ਛੱਡ ਕੇ ਆਏ ਆ, ਆਪਣਾ ਇੰਨਾ ਲੱਖਾਂ ਕਰੋੜਾਂ ਰੁਪਈਆ ਖਰਚਾ ਹੈ ਨਾ ਪਹਿਲਾਂ ਲਾਇਆ ਸੀ ਧਰਨਾ, ਉਦੋਂ ਇਹਨਾਂ ਨੇ ਜਿਹੜੇ ਵਾਅਦੇ ਕੀਤੇ ਸੀ ਹੈ ਨਾ, ਉਹ ਵਾਅਦਿਆਂ ਤੋਂ ਹੀ ਮੁੱਕਰ ਗਏ ਆ। ਤੇ ਉਹ ਨਹੀਂ ਤੁਸੀਂ 2020 ਸੋਧ ਬਿੱਲ ਸੀ ਬਿਜਲੀ ਦਾ ਹੈ ਨਾ, ਉਹ ਤੋਂ ਮੁੱਕਰ ਗਏ ਤੁਸੀਂ। MSP ਕਾਨੂੰਨ ਸੀ, ਉਹ ਤੋਂ ਮੁੱਕਰ ਗਏ ਆ। ਜਿਹੜੇ ਕਿਸਾਨਾਂ ਦੇ ਪਰਚੇ ਹੋਏ ਸੀ, ਉਹ ਨਹੀਂ ਤੁਸੀਂ ਵਾਪਸ ਲਏ। ਤੇ ਲਖੀਮਪੁਰ ਖੀਰੀ ਕਿਸਾਨ ਸ਼ਹੀਦ ਹੋਏ ਆ, ਪੱਤਰਕਾਰ ਸ਼ਹੀਦ ਹੋਇਆ ਹੈ ਨਾ, ਉਹਦਾ ਇਨਸਾਫ ਨਹੀਂ ਮਿਲਿਆ। ਫਿਰ ਕਿਸਾਨ ਕੀ ਕਿਸੇ ਲੋਕ ਦੀ ਲੋਕ ਪੱਖੀ ਸਰਕਾਰ ਨਹੀਂ ਹੈਗੀ ਆ, ਇਹ ਤਾਨਾਸ਼ਾਹੀ ਆ ਇਹ, ਤੇ ਇਹ ਕੋਆਪਰੇਟਿਵ ਘਰਾਣਿਆਂ ਦੀ ਸਰਕਾਰ ਆ ਇਹ।
ਤੇ ਤੁਸੀਂ ਹੁਣ ਇੱਥੋਂ ਲੰਘਣ ਦੀ ਕੋਸ਼ਿਸ਼ ਕਰ ਰਹੇ ਹੋ, ਕੀ ਇਹ ਜਿਹੜਾ ਧਰਨਾ ਉੱਥੇ ਜਾ ਕੇ ਹੀ ਕਾਮਯਾਬ ਹੋ ਸਕਦਾ, ਇੱਥੇ ਬਹਿ ਕੇ ਵੀ, ਜਾਂ ਇਹ ਉਹੀ ਜਿਹੜਾ ਰੋਹ ਜਤਾਇਆ ਜਾ ਸਕਦਾ, ਜਾਂ ਉਨਾ ਹੀ ਕਾਮਯਾਬ ਹੋ ਸਕਦਾ ਧਰਨਾ?
ਨਹੀਂ, ਉਹ ਰਾਜਧਾਨੀ ਆ, ਉੱਥੇ ਇੱਕ ਤਾਂ ਇੰਟਰਨੈਸ਼ਨਲ ਮੀਡੀਆ ਤੇ ਇੰਟਰਨੈਸ਼ਨਲ ਗੱਲ ਜਾਂਦੀ ਹੈ ਵੀ ਰਾਜਧਾਨੀ ਚ ਆ ਕੇ ਕਿਸਾਨ ਹੈ ਨਾ। ਨੰਬਰ 2 ਤੇ ਜਿਹੜੀ ਦੂਜੀਆਂ ਸਟੇਟਾਂ ਦੇ ਕਿਸਾਨ ਆ, ਉਹ ਇੱਥੇ ਨਹੀਂ ਫਿਰ ਆ ਸਕਦੇ। ਇਹ ਪੰਜਾਬ ਤੇ ਹਰਿਆਣੇ ਦਾ ਇਕੱਲਾ ਧਰਨਾ ਰਹਿ ਜਾਣਾ ਆ, ਮੋਰਚਾ ਰਹਿ ਜਾਣਾ, ਫਿਰ ਆਲ ਇੰਡੀਆ ਦਾ ਬਣਨਾ ਆ ਜੇ ਅਸੀਂ ਰਾਜਧਾਨੀ 'ਚ ਬੈਠੋਗੇ ਜਾ ਕੇ।
ਜਿਹੜਾ ਨੁਕਸਾਨ ਤੁਹਾਡਾ ਹੁਣ ਹੋਇਆ, ਤੁਹਾਨੂੰ ਲੱਗਦਾ ਵੀ ਇਹ ਤੋਂ ਵੱਡਾ ਨੁਕਸਾਨ ਵੀ ਹੋ ਸਕਦਾ ਜਿੱਦਾਂ ਦੇ ਹਾਲਾਤ ਆ?
ਜੇ ਅਸੀਂ ਨਾ ਉਹ ਮਤਲਬ ਜਾ ਕੇ ਸਾਡਾ ਯੂਪੀ ਬਿਹਾਰ ਵਾਲਾ ਹਾਲ ਵੈਸੇ ਹੀ ਹੋ ਜਾਣਾ, ਉਹ ਬਹੁਤ ਵੱਡੇ ਨੁਕਸਾਨ ਹੋਣੇ ਆਉਣ ਵਾਲੇ ਟਾਈਮ।
ਇਹ ਫੱਟ ਖਾਣੇ ਜ਼ਰੂਰੀ ਹੋ ਗਏ ਹੁਣ?
ਫੱਟ ਖਾਣੇ ਹੀ ਪੈਣੇ, ਹੁਣ ਥੋੜ੍ਹੇ ਖਾਣੇ ਪੈਣੇ ਆ, ਫਿਰ ਤੁਹਾਨੂੰ ਵੱਧ ਖਾਣੇ ਪੈਣੇ ਆ। ਫਿਰ ਜਿੱਦਾਂ ਕਿਸਾਨ ਅੱਗੇ ਦੂਜਾ ਕੀ ਕਹਿੰਦੇ ਆ, ਸੁਸਾਈਡ ਕਰਦੇ, ਆਤਮ ਹੱਤਿਆਵਾਂ ਕਰਦੇ ਆ, ਵੀ ਸਾਡੇ ਉਹ ਹਾਲਾਤ ਹੋ ਜਾਣੇ ਆ। ਉਹਦੇ ਨਾਲੋਂ ਤਾਂ ਫਿਰ ਹੁਣੇ ਫੱਟ ਖਾ ਕੇ ਅਸੀਂ ਕੁਛ ਨਾ ਕੁਛ ਬਚਾ ਸਕਦੇ ਆ, ਨਹੀਂ ਤਾਂ ਕੁਛ ਨਹੀਂ, ਆਉਣ ਵਾਲੀਆਂ ਨਸਲਾਂ ਬਚਾ ਸਕਦੇ ਆ, ਤੇ ਨਹੀਂ ਬਹੁਤ ਮਾੜੇ ਹਾਲਾਤ ਹੋ।
ਖਾਲੀ ਸ਼ੈੱਲ ਤੁਸੀਂ ਦੇਖ ਰਹੇ ਆ ਕਿ ਅੱਧੇ ਤੁਹਾਡੇ ਹੱਥ ਦੇ ਵਿੱਚ ਵੀ ਆ, ਤੁਸੀਂ ਇਹ ਟੰਗਿਆ ਵੀ ਹੋਇਆ ਉੱਤੇ, ਤੁਹਾਡੇ ਵੀ ਹੱਥ ਦੇ ਵਿੱਚ। ਕਿੰਨੇ ਕੁ ਜ਼ਿਆਦਾ ਇਹ ਚੱਲੇ ਆ ਗੋਲੇ ਜੇ ਦੇਖੀਏ ਸਵੇਰ ਤੋਂ ਜਦੋਂ ਆਏ ਹੋ?
ਮਤਲਬ ਸੈਂਕੜਿਆਂ ਦੇ ਹਿਸਾਬ ਨਾਲ ਚੱਲੇ ਆ, ਲਗਾਤਾਰ ਚੱਲੇ ਆ। ਉੱਤੋਂ ਡਰੋਨ ਆਉਂਦਾ ਸੀ, ਉਹ ਕਰਦੇ ਸੀ, ਤੇ ਇੱਧਰੋਂ ਸਿੱਧੇ ਮਾਰਦੇ ਸੀ ਯਾਰ। ਇੱਧਰੋਂ ਇੱਕ ਵੀ ਕਿਸਾਨ ਨੇ ਇੱਕ ਇੱਟ ਰੋੜੀ ਤੱਕ ਨਹੀਂ ਉਹਨਾਂ ਦੇ ਮਾਰੀ ਆ, ਉਹਨਾਂ ਨੂੰ ਹੱਥ ਹੀ ਬੰਨ੍ਹਦੇ ਸੀ, ਤੇ ਮਤਲਬ ਉਹਨਾਂ ਨੂੰ ਕੋਈ ਤਰਸ ਨਹੀਂ ਸੀ। ਪਤਾ ਨਹੀਂ ਕਿੱਦਾਂ ਦੇ ਹੈਗੇ ਆ ਇਹ, ਕੀ ਇਹਨਾਂ ਦੇ ਭਰ ਕੇ ਭੇਜਦੇ ਆ। ਇਹ ਵੀ ਤਾਂ ਇੱਕ ਮਾਵਾਂ ਦੇ ਪੁੱਤ ਹੈ ਨਾ, ਤੇ ਉਹਨਾਂ ਨੂੰ ਕੋਈ ਆ ਦੇਖੋ ਲਗਾਤਾਰ ਹੀ ਚੱਲ ਰਹੇ ਆ, ਕੋਈ ਤਰਸ ਨਹੀਂ ਹੈਗਾ ਇਹਨਾਂ ਨੂੰ। ਤੇ ਮਤਲਬ ਉੱਤੋਂ ਡਰੋਨ ਨਾਲ ਚੱਲ ਰਹੇ ਆ, ਸੈਂਕੜਿਆਂ ਦੇ ਹਿਸਾਬ ਨਾਲ ਇਹ ਮਾਰੇ ਇਹਨਾਂ ਨੇ।
ਤੁਹਾਨੂੰ ਕੀ ਲੱਗਦਾ ਵੀ ਕਿਹੜੀ ਅਜਿਹੀ ਗੱਲ ਆ ਜਿਹੜੀ ਗੋਲਿਆਂ ਦੇ ਨਾਲ ਰੋਕਣਾ ਪੈ ਰਿਹਾ ਸਰਕਾਰ ਨੂੰ, ਵੀ ਇੰਨਾ ਜ਼ਿਆਦਾ ਕਿਉਂ ਕੰਮ ਹੋ ਗਿਆ ਵੀ ਸਰਕਾਰ ਕਿਸੇ ਵੀ ਹਾਲਤ 'ਚ ਤੁਹਾਨੂੰ ਰੋਕਣ ਲਈ ਤਿਆਰ ਆ?
ਸਰਕਾਰ ਇੱਕ ਇੰਟਰਨੈਸ਼ਨਲੀ ਸਿਸਟਮ ਚੱਲ ਰਿਹਾ ਹੈ ਨਾ, ਜਿਹੜਾ ਕੋਆਪਰੇਟਿਵ ਘਰਾਣਿਆਂ ਕੋਲ ਜਿਹੜੀ ਪੂੰਜੀ ਹੈ ਇੱਕ ਜਗ੍ਹਾ ਇਕੱਠੀ ਕਰਨੀ ਹੈ ਇਹਨਾਂ ਨੇ। ਇਹ ਇਕੱਲੀ ਇਹ ਨਹੀਂ, ਇਹ ਤਾਂ ਇੱਕ ਮੋਹਰੇ ਹੈਗੇ ਆ ਇਹ ਵੀ ਹੈ ਨਾ, ਹੈ ਤਾਂ ਚਲੋ ਇਹਨਾਂ ਦਾ ਵੀ ਇਹੀ ਨੀਅਤ ਆ ਹੈ ਨਾ, ਤੇ ਮਤਲਬ ਕੁਛ ਜਿਹੜੇ ਲੋਕ ਆ ਉਹ ਦੁਨੀਆ ਨੂੰ ਚਲਾਉਣਾ ਚਾਹੁੰਦੇ ਆ, ਤੇ ਉਸ ਆਧਾਰ 'ਤੇ ਸਾਨੂੰ ਚਾਹੁੰਦੇ, ਕਿਉਂਕਿ ਜਿਹੜਾ ਪਹਿਲਾਂ ਅਸੀਂ ਸੰਘਰਸ਼ ਕੀਤਾ ਸੀ, ਦੁਨੀਆ ਜਾਗੀ ਆ ਉਹਦੇ ਨਾਲ, ਦੂਜੀਆਂ ਕੰਟਰੀਆਂ 'ਚ ਵੀ ਉਹ ਚੱਲਿਆ ਆ, ਉਹਨਾਂ ਦੇ ਵੀ ਮੰਗਾਂ ਉੱਠੀਆਂ ਆ। ਤੇ ਜੇ ਹੁਣ ਇਹ ਸਾਡੀਆਂ ਮੰਗਾਂ ਇਹਨਾਂ ਨੂੰ ਮਜਬੂਰਨ ਮੰਨਣੀਆਂ ਪੈਂਦੀਆਂ ਆ, ਤੇ ਉਹ ਸਾਰੀ ਦੁਨੀਆ ਦਾ ਸਿਸਟਮ ਹਿੱਲਦਾ ਆ, ਤਾਂ ਉਹ ਚਾਹੁੰਦੇ ਆ ਵੀ ਇਹਨਾਂ ਨੂੰ ਇੱਥੇ ਅੱਗੇ ਨਾ ਵਧਣ ਦਈਏ।
ਬਾਬਾ ਜੀ, ਜਦੋਂ ਕਦੀ ਕਹਿੰਦੇ ਕਿਸੇ ਦੀ ਪੇਸ਼ ਨਹੀਂ ਚੱਲਦੀ, ਹਾਰ ਹੰਭ ਕੇ ਥੱਕ ਕੇ ਬੰਦਾ ਮੁੜ ਜਾਂਦਾ ਹੁੰਦਾ ਪਿੱਛੇ। ਹੁਣ ਤਾਂ ਕਾਫੀ ਦੇਰ ਹੋ ਗਈ ਲੜਦਿਆਂ ਨੂੰ, ਕੀ ਕੀ ਹਾਲਾਤ ਆ ਫਿਰ ਹੁਣ ਪਿੱਛੇ ਵੀ ਲੋਕ ਕਹਿੰਦੇ ਵੀ ਲੜ ਜਾਣਾ ਹੈ ਅਜੇ ਵੀ ਅੱਗੇ ਕਿ ਮੁੜਨਾ ਹੁਣ?
ਅੱਗੇ ਜਾਵਾਂਗੇ ਜੀ, ਮੁੜਦੇ ਨਹੀਂ, ਪਿੱਛੇ ਨਹੀਂ ਮੁੜਦੇ, ਚਾਹੇ ਸ਼ਹੀਦ ਹੋ ਜਾਈਏ, ਪਰ ਅੱਗੇ ਦਿੱਲੀ ਜਾ ਕੇ ਖੜਾਂਗੇ ਅਸੀਂ, ਜੋ ਕੁਛ ਮਰਜ਼ੀ ਹੋ ਜਾਵੇ ਸਾਡੇ ਕੋਲ। ਅਸੀਂ ਪਿੱਛੇ ਦਾ ਕਹਿ ਕੇ ਘਰਦਿਆਂ ਨੂੰ ਆਏ ਆ ਵੀ ਅਸੀਂ ਸ਼ਹੀਦ ਹੋ ਗਏ, ਕੋਈ ਗੱਲ ਨਹੀਂ, ਮੁੜਿਆ ਤਾਂ ਵੀ ਠੀਕ ਆ, ਆਪਣਾ ਸ਼ਹੀਦੀਆਂ ਪਾ ਕੇ ਆਉਂਗੇ ਅਸੀਂ, ਪਤਾ ਫਤਿਹ ਮੋਰਚੇ ਕਰੂੰਗੇ।
ਤੁਸੀਂ ਵੀ ਇਹ ਦੋ ਸਾਲ ਚੱਕੀ ਫਿਰਦੇ ਹੋ ਇਹ?
ਉੱਥੇ ਭਜਾਉਂਦਾ ਸੀ ਮੈਂ, ਮੌਕੇ ਪਰ ਸੀ ਉੱਥੇ, ਮੇਰੇ ਪਾਸ ਬੋਰੀ ਸੀ, ਜੇ ਗਿਰਦੇ ਸੀ ਆ ਦੋ ਤਿੰਨ ਮੇਰੇ ਲਾ ਗਿਰਿਆ ਕਿ ਮੈਂ ਜਦੇ ਬੋਰੀ ਗੱਲ ਦੱਬੇ ਆ। ਇਹ ਦੋ ਖਾਲੀ ਖਾਲੀ ਹੈ, ਖਾਲੀ ਹੋ ਗਏ,
ਅੱਛਾ, ਇਹ ਹੁਣ ਇਹ ਖਾਲੀ ਹੋ ਗਏ ਜਾਂ ਖਾਲੀ ਹੋ ਗਏ? ਫਿਰ ਉਹ ਦੱਬ ਕੇ ਤੁਸੀਂ ਇਹਨਾਂ ਨੂੰ ਨਸ਼ਟ ਕੀਤਾ, ਪ੍ਰਭਾਵ ਉਹਨਾਂ ਦਾ ਖਤਮ ਕਰ।
ਨਸ਼ਟ ਕਰਿਆ। ਹਾਂ ਜੀ, ਉਹਦਾ ਪ੍ਰਭਾਵ ਸਾਰਿਆਂ ਦਾ ਖਤਮ ਕਰਤਾ। ਧੂੰਆਂ ਤਾਂ ਜਿਹੜਾ ਥਾਂ ਉੱਥੇ ਪਾਣੀ 'ਚ ਸਿੱਟ ਕੇ ਖਤਮ ਕਰਤਾ। ਉੱਥੇ ਪਾਣੀ ਆ ਰਿਹਾ ਉੱਥੇ ਤੇ ਜਿੱਥੇ ਆਪਣਾ ਅਸੀਂ ਟੋਚਨ ਪਾ ਰਹੇ ਤੇ ਉਹਦੇ ਟਰੈਕਟਰ ਦੇ ਲਾ ਗਿਰਿਆ, ਇਹ ਜਮੇ ਹੀ ਟਰੈਕਟਰ ਦੇ ਜਮੇ ਹੀ ਜੜ 'ਚ ਗਿਰਿਆ ਇਹ ਦੋ।
ਇਹ ਹੁਣ ਲੰਬਾ ਵੀ ਚੱਲ ਸਕਦਾ ਜੀ ਇੱਥੇ ਕੰਮ, ਜ਼ਿਆਦਾ ਦੇਰ ਦਿਨ ਵੀ ਬਹਿਣਾ ਪੈ ਸਕਦਾ ਕਈ ਦਿਨ
ਬਿਲਕੁਲ ਜੀ, ਪੂਰਾ ਰਾਸ਼ਨ ਲੈ ਕੇ ਆਏ ਹੋਏ ਹਾਂ। ਲੰਬਾ ਤਾਂ ਚੱਲੂਗਾ ਹੀ ਚੱਲੂਗਾ।
ਇਸ ਥਾਂ ਦੇ ਉੱਤੇ ਹੀ।
ਕੋਈ ਪਤਾ ਨਹੀਂ ਜੀ, ਇਹ ਤਾਂ ਜੰਗ ਆ, ਜਾਂ ਉਹ ਪਿੱਛੇ ਹਟਣਗੇ ਜਾਂ ਅਸੀਂ ਇੱਥੇ ਬੈਠਣਾ, ਜਾਂ ਇਹ ਤਾਂ ਅਕਾਲ ਪੁਰਖ ਜਾਣਦਾ, ਤੇ ਜਾਵਾਂਗੇ ਜ਼ਰੂਰ।
ਇੱਕ ਧਿਰ ਨੂੰ ਤਾਂ ਪਿੱਛੇ ਹਟਣਾ ਪੈਣਾ। ਤੁਸੀਂ ਆਪਣੇ ਬਾਰੇ ਕੀ ਕਹਿੰਦੇ ਹੋ? ਉਹਨਾਂ ਦਾ ਤਾਂ ਉਹਨਾਂ ਨੂੰ ਪਤਾ ਹੋਊਗਾ।
ਦੇਖੋ ਜੀ, ਇਹ ਅਕਾਲ ਪੁਰਖ ਦੀ ਮਿਹਰ ਆ, ਅਸੀਂ ਤਾਂ ਮੱਥਾ ਟੇਕ ਕੇ ਆਏ ਆ ਵੀ ਸੱਚੇ ਪਾਤਸ਼ਾਹ ਤੇਰੀ ਮਿਹਰ ਆ, ਅਸੀਂ ਗਾਹਾਂ ਉਹਦੀ ਧੌਣ ਤੇ ਗੋਡਾ ਰੱਖਣਾ ਹੀ ਰੱਖਣਾ। ਜਿਹੜੇ ਤੂੰ ਵਾਅਦੇ ਕੀਤੇ ਸੀ, ਹੁਣ ਸ਼ਰਮ ਨਹੀਂ ਆਉਂਦੀ ਰਾਮ ਮੰਦਿਰ ਬਣਾਉਣਾ, ਕਦੇ ਕੁਛ ਬਣਾਉਣਾ, ਤੂੰ ਸ਼ਰਮ ਨਹੀਂ ਆਉਂਦੀ ਤੈਨੂੰ ਝੂਠ ਬੋਲ ਕੇ ਜਦੋਂ ਮਹਾਰਾਜ ਦੇ ਗੁਰਪੁਰਬ ਤੇ ਤੈਂ ਗੱਲਾਂ ਕਹੀਆਂ ਵੀ ਮੈਂ MSP ਦੀ ਗਾਰੰਟੀ ਦਊਂਗਾ, 2020 ਦਾ ਬਿੱਲ ਰੱਦ ਕਰੂੰਗਾ ਮੈਂ, ਬਿਜਲੀ ਬਿੱਲ, ਹੋਰ ਸਾਰੀਆਂ ਚੀਜ਼ਾਂ, ਪਰਚੇ ਰੱਦ ਹੋਣੇ ਸੀ ਕਿਸਾਨਾਂ ਦੇ ਤੇ ਉਹ ਕਿੱਥੇ ਨੇ ਹੁਣ? ਕਰੇ ਰੱਦ। ਹੁਣ ਪਰਸੋਂ ਕੱਲ ਮੀਟਿੰਗ ਯਾਦ ਆ ਗਈ ਤੈਨੂੰ? ਕਰੋੜਾਂ ਰੁਪਈਆ ਲੱਗ ਗਿਆ, ਅੰਮ੍ਰਿਤਸਰ ਤੋਂ ਲੋਕ ਚੱਲੇ ਹੋਏ ਨੇ, ਅਸੀਂ ਚਲੋ ਰੋਪੜ ਜ਼ਿਲ੍ਹੇ ਤੋਂ ਆ, ਤੇ ਉਹ ਹੁਣ ਐਦਾਂ ਹੀ ਥੋੜ੍ਹਾ ਪਿੱਛੇ ਮੁੜ ਜਾਂਗੇ। ਪੱਕਾ ਮੋਰਚਾ ਲਾਉਣ ਆਏ ਆ, ਪੱਕਾ ਲਾ ਕੇ ਜਾਵਾਂਗੇ, ਐਂ ਨਹੀਂ ਮੁੜਦੇ ਜੀ।
ਕਰੋੜਾਂ ਤਾਂ ਪਹਿਲਾਂ ਵੀ ਲੱਗਿਆ ਸੀ, ਤੁਹਾਨੂੰ ਲੱਗਦਾ ਵੀ ਫਿਰ ਅਗਲੇ ਤਾਂ ਹੁਕਮ ਜਾਰੀ ਕਰਦੇ ਆ, ਬਾਅਦ ਚ ਵਾਪਸ ਲੈ ਲੈਂਦੇ ਆ, ਦੋਨਾਂ ਦੇ ਵਿੱਚ ਜਿਹੜਾ ਪੈਸਾ ਖਰਚ ਹੁੰਦਾ, ਅਰਬਾਂ ਰੁਪਇਆ ਬਹਾਤਾ, ਨੁਕਸਾਨ ਤਾਂ ਫਿਰ ਕਿਸਾਨ ਦੇ ਹੋਇਆ। ਇਸ ਵਾਰ ਵੀ ਕਿਤੇ ਇਦਾਂ ਤਾਂ ਨਹੀਂ ਹੋਊਗਾ?
ਨਹੀਂ, ਇਸ ਵਾਰ ਜੋ ਕਰਨੇ ਵਾਲੇ ਸੀ ਉਹ ਘਰੇ ਬੈਠੇ ਨੇ। ਹੁਣ ਜਿਹੜੇ ਪੂਰੇ ਸੱਚੇ ਮਨੋਂ ਚੱਲੇ ਨੇ, ਇਹ ਸੱਚੇ ਮਨੋਂ ਆਏ ਹੋਏ ਨੇ ਸਾਰੇ ਲੋਕ। ਐਦਾਂ ਦੀ ਕੋਈ ਗੱਲਬਾਤ ਨਹੀਂ ਵੀ ਇਹ ਫਿਰ ਵਾਪਸ ਚਲੇ ਜਾਣਗੇ ਜਾਂ ਨਹੀਂ ਜਾਣਗੇ। ਨੁਕਸਾਨ ਉਹਦਾ ਵੋਟਾਂ ਦਾ ਕੁਝ ਵੀ ਆ, ਕਰਕੇ ਜਾਵਾਂਗੇ, ਐਦਾਂ ਨਹੀਂ ਛੱਡਦੇ। ਜੇ ਇੱਥੋਂ ਚੜ੍ਹਾਈ ਕੀਤੀ ਆ, ਤੁਹਾਡੇ ਸਾਹਮਣੇ ਜੋ ਸਾਡੀ ਪੰਜਾਬ ਹਿੰਦ ਦੀ ਗੱਲ ਹੁੰਦੀ ਸੀ, ਆ ਪੰਜਾਬ ਹਿੰਦ ਦੀ ਜੰਗੇ ਚੱਲਦੀ ਹੈ ਇੱਕ। ਸਾਹਮਣੇ ਦੇਖੋ, ਹਜ਼ਾਰਾਂ ਗੋਲਾ, ਸੈਂਕੜਾ ਗੋਲਾ ਸਿੱਟਤਾ। ਕੋਈ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ, ਲੋਕਤੰਤਰ ਆ। ਭਾਜਪਾ ਦੇ ਜਿਹੜੇ ਨੇਤਾ ਫਿਰਦੇ ਨੇ ਇੱਥੇ MLA ਜਾਂ MP ਸੀਟਾਂ ਲੈਣ ਨੂੰ ਫਿਰਦੇ ਆ, ਕੋਈ ਗੱਲ ਨਹੀਂ, ਆਉਣ ਦਿਓ, ਪਿੰਡੇ ਘੇਰਾਂਗੇ ਪੂਰਾ ਵੀ ਆਹ ਕੀ ਆ। ਕੋਈ ਨਹੀਂ,
ਦੋ ਤਰੀਕੇ ਦੇ ਸੁਣੀਦੇ ਆ ਵੀ ਜਦ ਜੰਗ ਦੇ ਵਿੱਚ ਬਰਾਬਰ ਲੜਿਆ ਜਾਂਦਾ ਕਿਸੇ ਵੀ, ਭਾਵੇਂ ਕੋਈ ਮੋਰਚਾਬੰਦੀ ਹੋਵੇ, ਭਾਵੇਂ ਕਿਸਾਨੀ ਉਹਦੀ ਜੰਗ ਹੋਵੇ, ਜਾਂ ਫਿਰ ਜ਼ੁਲਮ ਸਹਿਆ ਜਾਂਦਾ ਵੀ ਸਿੱਟੀ ਜਾਓ ਅਸੀਂ ਖਾ ਰਹੇ ਹਾਂ। ਤੁਹਾਡੀ ਕੀ ਰਣਨੀਤੀ ਆ ਵੀ ਸਿੱਟੀ ਜਾਓ ਤੇ ਅਸੀਂ ਖਾਵਾਂਗੇ, ਜਾਂ ਉਹਨਾਂ ਨੂੰ ਰੋਕੋਗੇ, ਜਾਂ ਮੋੜਵਾਂ ਜਵਾਬ ਦਵੋਗੇ?
ਲੰਬੀ ਜੰਗ ਚੱਲੂਗੀ ਜੀ, ਭਾਵੇਂ ਸਾਰੀ ਰਾਤ ਚੱਲੇ। ਵਿਉਂਤਬੰਦੀ ਸਾਡੀ ਚੱਲਦੀ ਆ, ਹੱਲੇ ਬੋਲ ਹੋ ਰਹੇ ਨੇ, ਹੱਲੇ ਬੋਲਾਂਗੇ। ਉਹ ਤੋਂ ਬਾਅਦ ਅਕਾਲ ਪੁਰਖ ਜਾਣਦਾ, ਉਹ ਮਿਹਰ ਕਰੂਗਾ, ਅਸੀਂ ਪੱਟ ਕੇ ਜਾਵਾਂਗੇ ਹੀ ਜਾਵਾਂਗੇ। ਸੰਗਤ ਪੂਰੀ ਚੜ੍ਹਾਈ 'ਚ ਆ, ਪੂਰੇ ਜੌਰਾਂ 'ਚ ਆ, ਸੰਗਤ ਗਈ ਹੋਈ ਆ, ਜਿੰਨੇ ਯੋਧੇ ਅੱਗੇ ਲੱਗੇ ਹੋਏ ਨੇ। ਅਸੀਂ ਦਮ ਲੈਣ ਅਦਰ ਪਾਣੀ ਪੀਣ ਆਏ ਸੀਗੇ, ਹੁਣ ਫੇਰ ਜਾਵਾਂਗੇ।
ਜਾਓਗੇ ਫਿਰ ਅੱਗੇ?
ਇਹ ਜ਼ਖਮ ਤੁਹਾਨੂੰ ਰੋਕਦੇ ਨਹੀਂ ਹੁਣ ਅੱਗੇ ਜਾਣ ਤੋਂ?
ਸਵੇਰ ਦਾ ਵੱਜਿਆ ਹੋਇਆ ਤਾਂ ਇਹ ਤੋਂ ਬਾਅਦ ਮੈਂ ਹੁਣ ਅੱਗੇ ਤੇ ਆਇਆ। ਹਾਂ, ਇਹਦੀ ਕੋਈ ਇਹ ਤਾਂ ਹੁਣ ਮਤਲਬ ਸਹਿਣੇ ਹੀ ਪੈਣੇ ਆ। ਹੁਣ ਜੇ ਜ਼ਖਮਾਂ ਤੋਂ ਮੈਨੂੰ ਦੇਖ ਕੇ 10 ਹੋਰ ਮੋਟੀਵੇਟ ਹੁੰਦੇ ਆ, 10 ਬੰਦੇ ਮੈਨੂੰ ਦੇਖ ਕੇ ਹੋਰ ਜਾਂਦੇ, ਜਦ ਇਹ ਫੱਟੜ ਲੱਗਿਆ ਹੋਇਆ ਤਾਂ ਅਸੀਂ ਕਿਉਂ ਪਿੱਛੇ ਹਟੀਏ? ਮੈਂ ਕਿੰਨਿਆਂ ਨੂੰ ਕਿਹਾ ਵੀ ਤੁਸੀਂ ਆ ਜਾਓ, ਵੀ ਇਹ ਜੇ ਅਸੀਂ ਹੁਣ ਡਰ ਗਏ ਹੈ ਨਾ ਤੇ ਪਿੱਛੇ ਰੁਕ ਗਿਆ ਕੰਮ, ਫਿਰ ਇਹਨਾਂ ਨੇ ਹੈਵੀ ਹੋ ਜਾਣਾ। ਹੁਣ ਉਹ ਡਰੇ ਆ, ਮਤਲਬ ਇੱਕ ਕਿਸਮ ਦੇ ਅਸੀਂ ਹੈਵੀ ਹੋਏ ਹੋਏ ਆ ਉਹਨਾਂ ਦੇ।
ਤੁਸੀਂ ਪ੍ਰਭਾਵ ਛੱਡਿਆ ਕੋਈ ਉਹਨਾਂ ਦੇ ਉੱਤੇ ਪਿਆ ਪ੍ਰਭਾਵ ਤੁਹਾਨੂੰ ਲੱਗਦਾ?
ਬਹੁਤ ਬਹੁਤ ਪ੍ਰਭਾਵ ਚ ਆ ਜੀ, ਥੋੜ੍ਹਾ ਜਿਹਾ ਰਹਿ ਗਿਆ, ਬਹੁਤ ਜ਼ਿਆਦਾ ਪੱਟ ਲਿਆ, ਥੋੜ੍ਹਾ ਰਹਿ ਗਿਆ ਆ। ਜਿਹੜੇ ਵੱਡੇ ਵੱਡੇ ਕਿੱਲ ਸੀ ਤੇ ਵੱਡੇ ਵੱਡੇ ਉਹਨਾਂ ਨੇ ਆਪਸ 'ਚ ਬਜਰੀ ਪਾ ਕੇ ਜੁਆਇੰਟ ਕੀਤੇ ਸੀ, ਉਹ ਤਾਂ ਪੱਟ ਲਏ ਆ ਸਾਰੇ, ਜਿਹੜੇ ਬਹੁਤ ਦਿਖਾਉਂਦੇ ਸੀ ਟੀਵੀ ਤੇ, ਹਨਾ। ਹੁਣ ਤਾਂ ਕੁਛ ਥੋੜ੍ਹਾ ਬਹੁਤ ਰਹਿ ਗਿਆ।
ਸੋ ਸਰਕਾਰ ਦੀ ਵੀ ਵੱਡੀ ਤਿਆਰੀ ਤੁਹਾਨੂੰ ਲੱਗਦਾ ਵੀ ਅੱਗੇ ਵੀ ਇਦਾਂ ਦੀ ਮਿਲ ਸਕਦੀ ਆ? ਇਹਨੂੰ ਪਹਿਲਾ ਪੜਾਅ ਮੰਨਦੇ ਹੋ ਜਾਂ ਇਹੀ ਤੁਹਾਨੂੰ ਲੱਗਦਾ ਵੀ ਆਖਰੀ ਹੋ ਜਾਊਗਾ ਅੱਗੇ ਫਿਰ?
ਮਿਲਣੀਆਂ ਹੀ ਆ, ਪਿਛਲੀ ਵਾਰ ਵੀ ਹੈਗੀਆਂ ਸੀ, ਹੁਣ ਵੀ ਪਤਾ ਆ ਸਾਨੂੰ। ਥੋੜ੍ਹਾ ਟਾਈਮ ਲੱਗੂਗਾ ਇਸ ਵਾਰ, ਹੈ ਨਾ। ਤੇ ਆਪਣੀਆਂ ਵੀ ਤਿਆਰੀਆਂ ਅੱਗੇ ਨਾਲੋਂ ਜ਼ਿਆਦਾ ਹੈਗੀਆਂ ਆ, ਤੇ ਅੱਗੇ ਇੰਨੀਆਂ ਤਿਆਰੀਆਂ ਨਹੀਂ ਸੀ। ਮੌਕੇ 'ਤੇ ਸੀ ਕਰਾਹ ਲੱਭਦੇ ਸੀ, ਕਦੇ ਕੁਛ ਲੱਭਦੇ ਸੀ, ਹੁਣ ਸਾਰਾ ਕੁਛ ਪਹਿਲਾਂ ਹੀ ਹੈਗਾ। ਟਿੱਪਰ ਮਿੱਟੀ ਦੇ ਜੇ ਲੋੜ ਪੈ ਗਈ, ਤੇ ਸਾਰੀਆਂ ਤਿਆਰੀਆਂ ਹੈਗੀਆਂ ਇਸ ਵਾਰ।
ਸੋ ਬਿਲਕੁਲ ਹਾਲਾਤ ਇੱਥੇ ਇਸ ਤਰ੍ਹਾਂ ਦੇ ਆ ਕਿ ਬਹੁਤ ਵੱਡੀ ਮਾਤਰਾ ਦੇ ਵਿੱਚ ਲਗਾਤਾਰ ਉਸ ਪਾਸੇ ਤੋਂ ਜੋ ਅਥਰੂ ਗੈਸ ਦੇ, ਟੀਅਰ ਗੈਸ ਦੇ ਗੋਲੇ ਇਸ ਪਾਸੇ ਵੱਲ ਦਾਗੇ ਜਾ ਰਹੇ ਆ, ਪਰ ਉਹਨਾਂ ਦੇ ਨਾਲ ਬਹੁਤ ਸਾਰੇ ਕਿਸਾਨ ਜ਼ਖਮੀ ਵੀ ਹੋਏ ਆ। ਪਰ ਜ਼ਖਮੀ ਹੋਣ ਦੇ ਬਾਵਜੂਦ ਉਹਨਾਂ ਦੇ ਮਾਨਸਿਕ ਉਹਨਾਂ ਦੀ ਹਾਲਾਤ ਕਿੱਦਾਂ ਦੇ ਆ, ਮਨੋਦਸ਼ਾ ਕਿੱਦਾਂ ਦੀ ਆ, ਉਹ ਤੁਸੀਂ ਉਹਨਾਂ ਦੀ ਜ਼ੁਬਾਨੀ ਹੀ ਸੁਣ ਲਈ। ਤੇ ਤੁਸੀਂ ਇਸ ਪੂਰੀ ਗੱਲਬਾਤ ਬਾਰੇ ਕੀ ਸੋਚਦੇ ਹੋ? ਕੀ ਸਰਕਾਰ ਦਾ ਰੋਲ ਇਹਦੇ ਵਿੱਚ ਰਹਿੰਦਾ? ਕਿਸਾਨ ਆਪਣੀ ਥਾਂ ਸਹੀ ਹੈ, ਸਰਕਾਰ ਸਹੀ ਹੈ? ਇਹ ਗੱਲਬਾਤ ਜਿਹੜੀ ਹੈਗੀ ਆ ਤੁਹਾਡੇ ਦਿਲ ਨੂੰ ਕਿਸ ਤਰ੍ਹਾਂ ਛੂੰਹਦੀ ਹੈ? ਸੋ ਟੀਅਰ ਗੈਸ ਦਾ ਗੋਲਾ ਲੱਗਣ ਦੇ ਨਾਲ ਇੱਕ ਹੋਰ ਕਿਸਾਨ ਵੀਰ ਜ਼ਖਮੀ ਹੋਇਆ। ਸਵੇਰ ਤੋਂ ਦੱਸ ਦਈਏ ਕਿ ਟੀਅਰ ਗੈਸ ਦੇ ਗੋਲੇ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਹਰਿਆਣਾ ਦੇ ਬਾਰਡਰ ਤੇ ਲੱਗੀਆਂ ਫੋਰਸਸ ਦੇ ਵੱਲੋਂ ਸੁੱਟੇ ਜਾ ਰਹੇ ਹੈ। ਸੋ ਇਸੇ ਤਰ੍ਹਾਂ ਪਹਿਲਾਂ ਵੀ ਕੁਝ ਵਿਅਕਤੀ ਜ਼ਖਮੀ ਹੋ ਚੁੱਕੇ ਆ, ਕਿਉਂਕਿ ਲਗਾਤਾਰ ਗੋਲੇ ਕਾਫੀ ਸਮੇਂ ਤੋਂ ਚੱਲਦੇ ਹੀ ਜਾ ਰਹੇ ਨੇ ਤੇ ਇਹ ਸਿਲਸਿਲਾ ਰੁਕਣ ਦਾ ਨਾਂ ਨਹੀਂ ਲੈ ਰਿਹਾ। ਸੋ ਵੀਰ ਨੂੰ ਫਸਟ ਏਡ ਦਿੱਤੀ ਜਾ ਰਹੀ ਹੈ। ਪੈਰ ਬੁਰੀ ਤਰ੍ਹਾਂ ਜ਼ਖਮੀ ਹੋਇਆ ਹੈ ਟੀਅਰ ਗੈਸ ਦੇ ਗੋਲੇ ਦੇ ਨਾਲ, ਸੋ ਫਸਟ ਏਡ ਦਿੱਤੀ ਜਾ ਰਹੀ ਹੈ। ਫੋਰਸਸ ਦੇ ਵੱਲੋਂ ਲਗਾਤਾਰ ਹੀ ਇਸੇ ਤਰ੍ਹਾਂ ਦੇ ਗੋਲੇ ਚਲਾਏ ਜਾਂਦੇ ਰਹੇ ਹੈ।
ਉਹ ਫੱਟੜ ਭਈਆ ਸਾਡੇ ਉੱਤੇ ਗੋਲੇ ਦਾਗਦਾ ਪਿਆ ਵਾ ਨਿਹੱਥਿਆਂ ਦੇ।
ਕਿਵੇਂ ਕਿਵੇਂ ਇਹ ਸਾਰਾ ਕੁਝ ਹੁੰਦਾ ਬਾਈ? ਤੁਸੀਂ ਉੱਥੇ ਸੀ?
ਹਾਂਜੀ, ਉੱਥੇ ਸੀਗੇ।
ਕਿਵੇਂ ਹੋਇਆ?
ਉਹ ਉੱਥੇ ਗੋਲੇ ਉਤਰਾ ਮਾਰਦਾ ਪਿਆ ਉਹ, ਅਸੀਂ ਉਹਨੂੰ ਹੱਥ ਜੋੜ ਜੋੜ ਕੇ ਕਿਹਾ ਵੀ ਗੋਲੇ ਨਾ ਮਾਰ, ਗੋਲੇ
ਟਾਰਗੇਟ ਕਰ ਕਰਕੇ ਮਾਰੇ ਆ ਜਾਂ
ਸਾਡੇ ਨੂੰ ਫਾਇਰ ਕਰਕੇ ਮਾਰਿਆ।
ਟਾਰਗੇਟ ਕਰਕੇ ਮਾਰਿਆ ਉਹਨੇ, ਸਿੱਧਾ ਟਾਰਗੇਟ ਕਰਦਾ ਇੱਕ ਇੱਕ ਬੰਦੇ
ਪਹਿਲਾਂ ਉਹਨਾਂ ਭੋਜਲ ਕੇ ਸੱਦਿਆ ਵਾ ਵੀ ਸੰਗਲ ਪਾ ਲਓ, ਬੈਰੀਕੇਡ ਧੂ ਕੇ ਲੈ ਜਾਓ। ਜਦੋਂ ਅਸੀਂ ਕੋਲ ਗਏ ਆ, ਸੰਗਲ ਪਾਉਣ ਲੱਗੇ, ਉਦੋਂ ਨਾ ਅਥਰੂ ਗੈਸ ਦੇ ਗੋਲੇ ਪਾ ਦੇ। ਪਹਿਲਾਂ ਉਹਨਾਂ ਆਪ ਆਵਾਜ਼ਾਂ ਮਾਰੀਆਂ ਵੀ ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ, ਤੁਸੀਂ ਸੰਗਲ ਪਾ ਲਓ। ਜਦੋਂ ਅਸੀਂ ਕੋਲ ਖੜ ਕੇ ਵੀ ਮੁੰਡਾ ਨਾਲੇ ਨਾਲ ਸੰਗਲ ਪਾਉਣ ਲੱਗੇ ਬੈਰੀਕੇਡ ਨੂੰ, ਉਦੋਂ ਅਥਰੂ ਗੈਸ ਦੇ ਗੋਲੇ ਚਾਰਨੇ ਚਾਲੂ ਕਰ ਦਿੱਤੇ ਉਹਨਾਂ ਨੇ। ਪਹਿਲਾਂ ਪਹਿਲਾਂ ਪਲੋਸ ਕੇ ਆਵਾਜ਼ਾਂ ਮਾਰੀਆਂ, ਆਪ ਆਵਾਜ਼ਾਂ ਮਾਰੀਆਂ।
ਬੰਦੂਕ ਨਾਲ ਵੀ ਗੋਲੀ ਚਲਾਈ ਆ ਸਿੱਧੀ, ਉਹਨੇ ਸਟੇਨ ਗਨ ਸਾਡੇ ਵੱਲ ਨੂੰ ਕਰਤੀ ਵੀ ਮੈਂ ਮਾਰਨ ਲੱਗਿਆ ਮੈਂ, ਹੋ ਜਾਓ ਪਰੇ ਜੇ ਹੋ ਸਕਦੇ ਹੋ। ਇਦਾਂ ਦੇ ਆ ਉਹ ਆਰਐਸਐਸ ਵਾਲੇ ਸਾਰੇ ਇਕੱਠੇ ਕੀਤੇ ਹੋਏ ਨੇ ਮੋਦੀ ਨੇ।
ਬਿਲਕੁਲ ਵੀਰ ਨੂੰ ਇਸ ਥਾਂ ਦੇ ਉੱਤੇ ਫਸਟ ਏਡ ਦਿੱਤੀ ਜਾ ਰਹੀ ਹੈ ਤਾਂ ਪੈਰ ਜ਼ਖਮੀ ਹੋਇਆ ਦੱਸਿਆ ਜਾ ਰਿਹਾ ਹੈ ਕਿ ਟੀਅਰ ਗੈਸ ਦਾ ਗੋਲਾ ਲੱਗਣ ਦੇ ਨਾਲ ਵੀਰ ਜ਼ਖਮੀ ਹੋਇਆ। ਕੁਝ ਅਜਿਹੇ ਪਹਿਲਾਂ ਵੀ ਵਿਅਕਤੀ ਇੱਥੇ ਕਿਸਾਨ ਜ਼ਖਮੀ ਹੋਏ ਜਿਨ੍ਹਾਂ ਨੂੰ ਫਸਟ ਏਡ ਦੇ ਲਈ ਲਿਜਾਂਦਾ ਗਿਆ। ਪਰ ਇਸ ਦੇ ਦਰਮਿਆਨ ਜੋ ਦੱਸਣ ਵਾਲੀ ਗੱਲ ਇਹ ਹੈ ਕਿ ਲਗਾਤਾਰ ਹੀ ਜਦੋਂ ਤੋਂ ਕਿਸਾਨ ਇਸ ਥਾਂ ਦੇ ਉੱਤੇ ਪਹੁੰਚੇ ਆ ਤਾਂ ਅਥਰੂ ਗੈਸ ਦੇ ਗੋਲੇ ਉਸ ਪਾਸੇ ਵੱਲੋਂ ਚਲਾਏ ਜਾ ਰਹੇ ਨੇ, ਪਰ ਕਿਸਾਨ ਅੱਗੇ ਜਾਣ ਦੇ ਯਤਨ ਵਿੱਚ ਨੇ। ਸੋ ਹਾਲਾਤ ਮੈਂ ਤੁਹਾਨੂੰ ਦਿਖਾ ਦੇਣਾ। ਬਾਬਾ ਜੀ, ਤੁਹਾਡਾ ਇਹ ਕੱਪੜੇ ਕਿੱਦਾਂ ਫਟ ਗਏ?
ਇਹ ਉਹ ਬੰਬ ਜਿਹੜਾ ਚਲਾਇਆ, ਉਹਦੇ ਨਾਲ ਫਟਿਆ ਕੇ ਪਰਾਂ ਮਾਰਿਆ ਸਾਡੇ, ਰੱਖ ਕੇ ਅਸੀਂ ਖਲੋਤੇ ਆ। ਜਥੇਦਾਰ ਵੀ ਲਾਗੇ ਆਵੇ, ਜਥੇਦਾਰ ਤੇ ਅਸੀਂ ਲਾਗੇ ਖਲੋਤੇ ਇਕੱਠੇ ਹੀ। ਦੋ ਮਾਰੇ ਆਵੇ, ਜੁੱਤੀ ਪਾੜ ਕੇ ਵੇਦੀ ਇੰਨਾ ਨਾ ਟਾਂਕੇ ਲਵਾਏ ਆ ਤੇ ਆਵੇ ਆਵੇ ਟਾਂਕੇ ਲਵਾਏ ਆਹ ਸਾਰੀ ਇਧਰ ਵੇ।
ਬਲਾਸਟ ਹੁੰਦਾ ਜੀ ਉਹ ਤੇ ਬਹੁਤ ਸਾਰੇ ਅਜਿਹੇ ਕੇਸ ਇੱਥੇ ਦਿਖਾਈ ਦੇ ਰਹੇ ਆ ਜੋ ਕਿਸਾਨ ਬੁਰੀ ਤਰ੍ਹਾਂ ਦੇ ਨਾਲ ਫੱਟੜ ਹੋਏ ਆ ਤੇ ਜੁੱਤੀ ਪਾੜ ਕੇ ਵਿੱਚੋਂ ਉਹ ਜ਼ਖਮ ਕੀਤਾ ਹੈ ਉਸ ਗੋਲੇ ਨੇ, ਤੇ ਕੱਪੜੇ ਵੀ ਜਿਹੜੇ ਹੈਗੇ ਆ ਉਹ ਉਹਨਾਂ ਦਾ ਜੋ ਬੜਾ ਨੁਕਸਾਨ ਕੀਤਾ। ਤੁਸੀਂ ਹਾਲਾਤ ਆਪਣੇ ਆਪ ਦੇਖ ਰਹੇ ਹੋ। ਬਾਈ ਜੀ, ਤੁਹਾਡੇ ਵੀ ਲੱਗਿਆ?
ਹਾਂਜੀ, ਗੋਲਾ ਵੱਜਾ ਸੀ।
ਇਹ ਸਿੱਧਾ ਆ ਕੇ ਵੱਜਿਆ ਤੁਹਾਡੇ?
ਹਾਂਜੀ, ਸਿੱਧਾ ਹੀ, ਸਿੱਧਾ ਆਣ ਕੇ ਗਿੱਟੇ ਤੇ ਵੱਜਾ ਸੀ।
ਤੁਸੀਂ ਬਿਲਕੁਲ ਅੱਗੇ ਸੀ ਉਸ ਸਮੇਂ?
ਉੱਥੇ ਜਿੱਥੇ ਬੈਰੀਕੇਡ ਤੋੜਦੇ ਉੱਥੇ ਸੀ।
ਉਸ ਥਾਂ ਤੇ ਸੀ?
ਹਾਂਜੀ, ਉੱਥੇ ਥੋੜੇ ਜਿਹੇ ਪਛਾਣ ਖੜੇ ਆਣ ਕੇ।
ਜੇ ਤੁਸੀਂ ਉੱਥੇ ਅੱਗੇ ਸੀ, ਤੁਹਾਨੂੰ ਕੀ ਲੱਗਦਾ ਕਿੰਨੇ ਕੁ ਗੋਲੇ ਹੁਣ ਤੱਕ ਚੱਲ ਚੁੱਕੇ ਹੋਣੇ ਆ?
ਪਤਾ ਹੀ ਨਹੀਂਗਾ, ਬਹੁਤ ਜ਼ਿਆਦਾ ਗਿਣਤੀ ਅਣਗਿਣਤੀ ਚੱਲ ਗਏ ਆ ਜੀ। ਹਾਂ ਹਾਂ, ਇਹ ਹਿੰਦੁਸਤਾਨ ਦੀ ਤੇ ਪਾਕਿਸਤਾਨ ਦੀ ਜੰਗ ਲਾ ਕੇ ਬੈਠੇ ਆ ਹੈਂ। ਹਾਂਜੀ, ਤੇ ਅਸੀਂ ਤਾਂ ਬਹੁਤ ਜ਼ਿਆਦਾ ਧੱਕਾ।
ਭਾਜੀ, ਬਹੁਤ ਜ਼ਿਆਦਾ ਧੱਕਾ ਹੈ ਤਾਂ ਅਸੀਂ ਵੀ ਇੰਡੀਆ 'ਚ ਹੀ ਰਹਿ ਰਹੇ ਹਾਂ। ਠੀਕ ਹੈ, ਹਰ ਇੱਕ ਬੰਦੇ ਨੂੰ ਹੱਕ ਹੈ ਆਪਣਾ ਰੋਸ ਪ੍ਰਦਰਸ਼ਨ ਕਰਨ ਦਾ। ਇੰਨਾ ਥੋੜ੍ਹੀ ਸਵੇਰ ਦੇ ਅਣਗਿਣਤ ਬਜ਼ੁਰਗਾਂ ਦੇ ਮਾਰਦੇ, ਕੱਪੜੇ ਫਾੜਤੇ ਯਾਰ, ਗੋਲਾਬਾਰੀ ਚੱਲ ਰਹੀ ਹੈ। ਜ਼ਿਆਦਾ ਧੱਕਾ ਭਾਜੀ, ਬਹੁਤ ਜ਼ਿਆਦਾ।
ਬਹੁਤ ਜ਼ਿਆਦਾ। ਇਹ ਤਾਂ ਪਾਕਿਸਤਾਨ ਤੇ ਪਰਿਆ ਹੋ ਗਿਆ।
ਏਡੀ ਤਾਂ ਸਾਡੀ ਪਾਕਿਸਤਾਨ ਨਾਲ ਨਹੀਂ ਲੜਾਈ ਹੋਣੀ ਜਿੰਨੀ ਸਾਨੂੰ ਇਹਨਾਂ ਨੇ ਬਣਾਤੇ ਹਰਿਆਣੇ ਪੰਜਾਬ ਨਾਲ। ਅੱਗੇ ਜਾ ਕੇ ਅਸੀਂ ਕਿਹੜਾ ਕੋਈ ਲੜਾਈ ਕਰਨੀ ਹੈ, ਜੇ ਜਾਣਾ ਹੀ ਹੈ ਉੱਥੇ ਜਾ ਕੇ ਆਪਣਾ ਰੋਸ ਪ੍ਰਦਰਸ਼ਨ ਹੀ ਕਰਨਾ। ਇਹ ਹਰ ਇੱਕ ਬੰਦੇ ਨੂੰ ਹੱਕ ਹੈ। ਇਹਦਾ ਧੱਕਾ ਭਾਜੀ ਬਹੁਤ ਜ਼ਿਆਦਾ।
ਕੋਰਟ ਨਾਲੇ ਕਹਿ ਰਹੀ ਹੈ।
ਜੇ ਸਰਕਾਰ ਕਹਿੰਦੀ ਹੈ ਵੀ ਰੁਕ ਜਾਓ ਤਾਂ ਸਰਕਾਰ ਅਜਿਹਾ ਤਰੀਕਾ ਅਪਣਾ ਸਕਦੀ? ਤੁਹਾਨੂੰ ਲੱਗਦਾ ਵੀ ਲੋਕਤੰਤਰ ਵਿੱਚ ਇਹ ਜਾਇਜ਼ ਆ ਸਰਕਾਰ ਵੱਲੋਂ ਜੋ ਕੀਤਾ ਜਾ ਰਿਹਾ?
ਨਹੀਂ ਭਾਜੀ, ਕੋਈ ਸਰਕਾਰ ਗੱਲਬਾਤ, ਦੋ ਤਿੰਨ ਮੀਟਿੰਗਾਂ ਹੋਈਆਂ, ਸਾਡੇ ਜਿਹੜੇ ਆਗੂ ਐ, ਕੋਈ ਹੱਲ ਤਾਂ ਕੱਢਿਆ ਨਹੀਂ ਉਹਨਾਂ ਨੇ, ਕੋਈ ਹੱਲ ਤਾਂ ਕੱਢੇ ਨਾ ਜ਼ਿਮੀਂਦਾਰ।
ਮੀਟਿੰਗਾਂ ਵੀ ਹੋ ਰਹੀਆਂ, ਦੂਜੇ ਪਾਸੇ ਐਕਸ਼ਨ ਵੀ ਹੋ ਰਿਹਾ ਹੈ, ਤਾਂ ਇਹਨੂੰ ਤੁਸੀਂ ਕਿੱਦਾਂ ਦੇਖਦੇ ਹੋ ਫਿਰ? ਮੀਟਿੰਗਾਂ ਵੀ ਹੋ ਰਹੀਆਂ ਇੱਕ ਪਾਸੇ।
ਇੱਕ ਪਾਸੇ ਸਾਡੇ ਨਾਲ ਬੈਠਦੇ ਆ, ਗੱਲਾਂ ਕਰਦੇ, ਇੱਕ ਪਾਸੇ ਸਾਨੂੰ ਇਹ ਕੁੱਟਦੇ ਆ। ਇਹ ਗਲਤ ਗੱਲ ਹੈ। ਜਾਂ ਤਾਂ ਸਾਡੇ ਨਾਲ ਗੱਲਬਾਤ ਇਹ ਬੰਦ ਕਰਦੇ, ਨਹੀਂ ਕਰਨਾ ਤਾਂ ਬੰਦ ਕਰੋ। ਮਤਲਬ ਇਹ ਗਲਤ ਹੈ ਨਾ, ਦੋ ਪਾਸੇ, ਇੱਕ ਪਾਸੇ ਗੱਲ ਕਰ ਰਹੇ, ਇੱਕ ਪਾਸੇ ਸਾਨੂੰ ਕੁੱਟ ਰਹੇ ਆ ਇੱਥੇ।
ਇਹ ਤੁਸੀਂ ਦੇਖ ਲਓ ਕਿੰਨੀ ਲੋਕ ਆਏ ਵੇ ਆ, ਕਿਸਾਨ ਭਰਾ। ਇਹ ਧੱਕਾ ਹੀ ਹੈ ਭਾਜੀ, ਜੇ ਇਹਨਾਂ ਨੂੰ ਦੁੱਖ ਹੈ ਤਾਂ ਹੀ ਆਏ ਆ ਨਾ। ਕੋਈ ਵੀ ਇੱਕ ਬੰਦਾ ਜੇ ਉਹਨੂੰ ਕੋਈ ਦਿੱਕਤ ਨਹੀਂ ਹੋਏਗੀ, ਤੁਸੀਂ ਦੇਖ ਲਿਓ ਕਿਸੇ ਨਾਲ ਚਾਰ ਬੰਦੇ ਨਹੀਂ ਇਕੱਠੇ ਹੁੰਦੇ ਹੈਗੇ। ਆਖਰ ਨੂੰ ਇਹ ਦੁਨੀਆ ਇੰਨੀ ਆਈ ਹੈ, ਪਾਗਲ ਤਾਂ ਹੈ ਨਹੀਂ। ਜੇ ਦੁੱਖ ਹੈ ਇਹਨਾਂ ਨੂੰ, ਤਕਲੀਫ ਹੈ ਇਹਨਾਂ ਨੂੰ, ਕੋਈ ਜ਼ਿਮੀਂਦਾਰੇ 'ਚ ਨੁਕਸਾਨ ਹੋ ਰਿਹਾ ਤਾਂ ਹੀ ਇਕੱਠੇ ਹੋ ਰਹੇ ਨਾ ਲੋਕ।
ਬਾਈ ਜੀ, ਸਵੇਰ ਦੇ ਤੁਸੀਂ ਇੱਧਰੋਂ ਯਤਨ ਕਰ ਰਹੇ ਹੋ ਵੀ ਜਾਣਾ ਹੈ, ਪਾਰ ਜਾਣਾ। ਜਿੱਦਾਂ ਦੇ ਹਾਲਾਤ ਆ, ਜਿੰਨਾ ਘੁਲ ਰਹੇ ਹੋ, ਜਿੱਦਾਂ ਦੇ ਅੱਗੇ ਹਿਸਾਬ ਚੱਲ ਰਿਹਾ ਹੈ, ਤੁਹਾਨੂੰ ਲੱਗਦਾ ਵੀ ਹੁਣ ਜਾਣਾ ਹੀ ਚਾਹੀਦਾ ਕਿ ਮੁੜਨਾ ਚਾਹੀਦਾ?
ਜਾਣਾ ਚਾਹੀਦਾ ਜੀ, ਜਾਵਾਂਗੇ, ਕੋਈ ਨਹੀਂ। ਅੱਜ ਹੀ ਹੋਏਗਾ, ਰਾਤ ਨੂੰ ਹੋ ਜਾਏਗਾ, ਰਾਤ ਨਹੀਂ ਹੋਏਗਾ ਕੱਲ ਹੋ ਜਾਏਗਾ, 2 ਦਿਨਾਂ ਨੂੰ ਹੋ ਜਾਏਗਾ, ਪਰ ਜਾਵਾਂਗੇ ਅਸੀਂ।
ਜਿੰਨਾ ਮਰਜ਼ੀ ਸਮਾਂ ਲੱਗ ਜਾਏ।
ਸਾਡਾ ਹੱਕ ਹੈ ਭਾਜੀ ਜਾਣਾ, ਜਾ ਕੇ ਮਤਲਬ ਉਹਨਾਂ ਕੋਲੋਂ ਆਪਣੀ ਗੱਲ ਦੱਸਣਾ ਸਾਡਾ ਹੱਕ ਹੈ। ਅਸੀਂ ਪਹਿਲਾਂ ਵੀ ਤਾਂ ਕਰਾ ਕੇ ਆਏ ਤਿੰਨ ਕਾਨੂੰਨ ਰੱਦ, ਇੱਕ ਸਾਲ ਤੋਂ ਉੱਪਰ ਸਮਾਂ ਲੱਗਿਆ ਉਸ ਨੂੰ। ਅਸੀਂ ਜਾਵਾਂਗੇ ਭਾਜੀ, ਕੋਈ ਨਹੀਂ।
ਨਾਲੇ ਹਰਿਆਣਾ ਕਿਹੜਾ ਮਤੇ ਬਾਹਰ ਹੈ? ਹਰਿਆਣਾ ਵੀ ਮਾਰੇ ਪੰਜਾਬ ਮਤੇ ਹੀ ਹੈ, ਨੇ ਵੱਖ ਕਰਨਾ।
2 ਦਿਨ ਇੱਥੇ ਲੱਗ ਜਾਂਦੇ, ਅੱਗੇ ਤੁਹਾਨੂੰ ਲੱਗਦਾ ਵੀ ਫਿਰ ਦਿੱਲੀ ਪਹੁੰਚਣਾ ਸੁਖਾਲਾ ਰਹੂਗਾ, ਅੱਗੇ ਅੱਗੇ ਰਾਹ ਸੌਖਾ ਹੀ ਮਿਲ ਜੂਗਾ ਤੁਹਾਨੂੰ, ਖਾਲੀ ਮਿਲੇਗਾ?
ਭਾਜੀ ਜੇ ਇੱਥੋਂ ਪਾਰ ਕਰਾਂਗੇ, ਇਹ ਪਾਰ ਹੋ ਗਿਆ ਤਾਂ ਅਗਲੇ ਵੀ ਕਰ ਲਾਂਗੇ। ਸਾਲ ਪਹਿਲਾਂ ਜਦੋਂ ਹੋਇਆ ਸੀਗਾ ਧਰਨਾ ਲੱਗਿਆ, ਜਦ ਨਹੀਂ ਪਾਰ ਕਰਦੇ ਗਏ, ਟੋਏ ਪੱਟੇ ਸੀਗੇ, ਦੁਬਾਰਾ ਕਰਦੀਆਂ, ਕਿੰਨਾ ਕੁਝ ਕਰਿਆ ਸੀਗਾ। ਅਸੀਂ ਤਾਂ ਜਦ ਨਹੀਂ ਹਟੇ ਹੈਗੇ।
ਤੁਸੀਂ ਵੀ ਜ਼ਖਮੀ ਹਾਲਤ 'ਚ, ਤੁਸੀਂ ਸਹਿਮਤ ਹੋ ਇਹਨਾਂ ਦੇ ਨਾਲ?
ਹਾਂਜੀ, 100% ਸਹਿਮਤ ਹਾਂ ਜੀ। ਜ਼ਰੂਰ ਜਾਵਾਂਗੇ ਗਾੜੀ, ਆਪਦਾ ਹੱਕ ਲੈਣ ਆਏ ਆ। ਹਾਂਜੀ, ਜ਼ਰੂਰ ਲੈ ਕੇ ਮੁੜਾਂਗੇ।
ਜੇ ਅਜਿਹੇ ਹਾਲਾਤ ਹੋਰ ਵਿਗੜਦੇ ਫਿਰ?
ਕੋਈ ਗੱਲ ਨਹੀਂ, ਆਪਦੇ ਸਰੀਰ ਤੇ ਜਾਵਾਂਗੇ, ਸਰੀਰ ਤੇ ਆਪਾਂ ਸਹਿਣ ਨੂੰ ਬੈਠੇ ਆ। ਜਿਹੜਾ ਜ਼ੁਲਮ ਦਾ ਟਾਕਰਾ ਹੈ ਉਹ ਸਬਰ ਨਾਲ ਕਰਨਾ ਹੈ। ਹਾਂਜੀ।
ਸੋ ਬਿਲਕੁਲ 10 ਵਜੇ ਇਹ ਕਾਫਲਾ ਤੁਰਦਾ ਹੈ, ਪਰ ਹੁਣ ਸਮਾਂ 4:30 ਦਾ ਹੋ ਚੁੱਕਿਆ ਹੈ। ਤਕਰੀਬਨ 6 6.5 ਘੰਟੇ ਤੋਂ ਇਸ ਥਾਂ ਦੇ ਉੱਤੇ ਜੋ ਮਾਹੌਲ ਬਣਿਆ ਹੋਇਆ ਉਹ ਜਿਉਂ ਦਾ ਤਿਉਂ ਹੈ। ਲਗਾਤਾਰ ਜੋ ਜ਼ੋਰਦਾਰ ਆਵਾਜ਼ਾਂ ਫਾਇਰ ਹੋਣ ਦੀਆਂ ਆਉਂਦੀਆਂ, ਲਗਾਤਾਰ ਹੀ ਜੋ ਗੋਲੇ ਇਸ ਪਾਸੇ ਚੱਲ ਰਹੇ ਆ। ਪਰ ਕਿਸਾਨਾਂ ਦਾ ਜੇਕਰ ਗੱਲ ਕਰੀਏ, ਜੇ ਜਾਣਾ ਕਿਸਾਨ ਚਾਹੁੰਦੇ ਆ ਤਾਂ ਉਸ ਦੇ ਉੱਤੇ ਅਟਲ ਹੈ ਕਿ ਉਹ ਇਸ ਥਾਂ ਤੋਂ ਲੰਘ ਕੇ ਜਾਣਗੇ, ਭਾਵੇਂ 2 ਦਿਨ ਲੱਗਣ, 3 ਲੱਗਣ, ਜਦੋਂ ਇਹ ਰਸਤਾ ਕਲੀਅਰ ਹੋਊਗਾ ਇੱਥੋਂ ਲੰਘ ਕੇ ਉਹ ਦਿੱਲੀ ਜ਼ਰੂਰ ਜਾਣਗੇ। shambu boder ਦੇ ਉੱਤੇ ਖੜੇ ਆ ਇਸ ਸਮੇਂ, ਜਿੱਥੇ ਪੰਜਾਬ ਤੋਂ ਬਹੁਤ ਸਾਰੇ ਕਿਸਾਨ ਇਸ ਥਾਂ ਤੋਂ ਹੋ ਕੇ ਦਿੱਲੀ ਜਾਣ ਦੇ ਲਈ ਖੜੇ ਆ ਤੇ ਉਹਨਾਂ ਰੋਕਾਂ ਨੂੰ ਹਟਾਉਣ ਦੀ ਕੋਸ਼ਿਸ਼ ਕਰ ਰਹੇ ਆ। ਤਾਂ ਉੱਥੇ ਤਮਿਲ ਤੋਂ ਵੀ ਇੱਕ ਕਿਸਾਨ ਆਗੂ ਇਸ ਥਾਂ ਦੇ ਉੱਤੇ ਪਹੁੰਚੇ ਆ, ਜਿਹੜੇ ਕਿ ਮੀਟਿੰਗ ਅਟੈਂਡ ਕਰਨ ਦੇ ਲਈ ਵੀ ਆਏ ਸੀ, ਜੋ kendra sarkar ਦੇ ਨੁਮਾਇੰਦੇ ਕਿਸਾਨਾਂ ਦੇ ਨਾਲ ਮੀਟਿੰਗ ਕਰਨ ਦੇ ਲਈ ਆਏ ਸੀ। So what would you like to say about farmers of Punjab?
Punjab விவசாயிகள் ஒன்றுபட்டு இருக்கிறார்கள். எந்த பிரிவினைக்கும் இடமில்லை. ஒட்டுமொத்தமாக மோடி குறித்த வாக்குறுதிகளை நிறைவேற்ற வேண்டும், MSP கொண்டு வர வேண்டும், விவசாயிகள் மீது போடப்பட்ட வழக்குகள் திரும்ப பெற வேண்டும், மின்சார வாரிய சட்டம் திரும்ப பெற வேண்டும், விவசாயிகளுக்கு MS Saminathan குழு பரிந்துரையை நிறைவேற்றி பாதுகாக்க வேண்டும், அதில் எந்த சமரசத்திற்கும் இடமில்லை என்று இன்றைக்கு லட்சோப லட்ச விவசாயிகள் ஒன்றுபட்டு இந்த போராட்ட களத்திற்கு வந்திருக்கிறார்கள்.
You can't understand their language, they can't understand your language, but how do you feel their emotions?
மொழிகள் வேறு இருந்தாலும், ஜாதிகள் இனங்கள் வேறு இருந்தாலும், விவசாயிகள் உரிமையில் கன்னியாகுமரி முதல் காஷ்மீர் வரை ஒன்றுபட்டிருக்கிறோம். அந்த ஒற்றுமையை உருவாக்குகிற போராட்டம் தான் ஜம்பு பார்டரில் இப்போ துவங்கியிருக்கிறது. அதில் நான் தமிழ்நாட்டிலிருந்து பங்கேற்றிருக்கிறேன். இன்னும் பல விவசாயிகள் வந்திருக்கிறார்கள். கர்நாடகா, கேரளா, ஆந்திரா உட்பட பல்வேறு மாநிலங்களிலும் ஒடிசாவிலிருந்தும் மகாராஷ்டிராவிலிருந்து விவசாயிகள் இங்கே பங்கேற்றிருக்கிறார்கள். இந்த போராட்டம் ஒரு மகத்தான போராட்டமாக தீவிரமடைந்திருக்கிறது.
Do you think all the farmers of India are supporting this agitation?
அனைத்து பகுதி விவசாயிகளும், குமரி முதல் கன்னியாகுமரி முதல் காஷ்மீர் வரை உள்ள விவசாயிகள் இங்கே ஒன்றுபட்டிருக்கிறார்கள். அதை வெளிப்படுத்துகிற போராட்டமாக தான் இன்றைக்கு துவங்கியிருக்கிறது. இதில் அரசியல் கிடையாது, ஜாதி மத இன வேறுபாடுகள் கிடையாது.
ਤੁਹਾਨੂੰ ਬਾਪੂ ਜੀ ਇਹਨਾਂ ਦੀ ਭਾਸ਼ਾ ਤਾਂ ਨਹੀਂ ਸਮਝ ਆਉਂਦੀ, ਪਰ ਤੁਹਾਨੂੰ ਲੱਗਦਾ ਜਜ਼ਬਾਤ ਇੱਕੋ ਹੀ ਆ ਕਿਸਾਨ ਦੇ ਸਾਰੇ ਦੇ?
ਕੁਛ ਭਾਸ਼ਾ ਮੈਂ ਇਹਦੀ ਸਮਝ ਲੈਂਦਾ ਪੂਰੀ। ਮੈਂ ਵੀ ਤਾਮਿਲਨਾਡੂ ਦੇ ਵਿੱਚ ਬਹੁਤ ਟਾਈਮ ਰਿਹਾ, ਮੈਂ ਮਹਾਰਾਸ਼ਟਰ ਦੇ ਵਿੱਚ।
ਕੀ ਕੀ ਇਹਨਾਂ ਨੇ ਹੁਣ ਗੱਲਾਂ ਕਹੀਆਂ?
ਇਹਨਾਂ ਨੇ ਕਿਹਾ ਵੀ ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਸਾਰੇ ਕਿਸਾਨ ਇੱਕ ਨੇ, ਪੂਰਾ ਇੰਡੀਆ ਸਪੋਰਟ ਕਰ ਰਿਹਾ farmer ਦਾ। ਇਹ ਕਹਿੰਦਾ ਵੀ ਮੈਂ ਕੱਲ ਆਇਆ ਸੀਗਾ, ਡੱਲੇਵਾਲ ਨਾਲ ਵੀ ਮੀਟਿੰਗ ਹੋਈ ਉੱਥੇ, ਉਹ ਕਿਸਾਨ ਉਹ ਚੰਡੀਗੜ੍ਹ ਦੇ ਵਿੱਚ, ਅੱਜ ਵਾਪਸ ਦਿੱਲੀ ਜਾ ਰਿਹਾ ਹੈਗਾ।
So what's your name?
PR Pandian, SKM NP Tamil Nadu coordinator and All India Farmers Coordination Organisation and Coordinating Committee in Tamil Nadu.
How many farmers will join this agitation from
200 farmers, different, different places participate in Punjab and Haryana borders.
Okay. ਕਿਵੇਂ ਦੇਖਦੇ ਹੋ ਵੀ ਤੁਹਾਨੂੰ ਲੱਗਦਾ ਵੀ ਜਜ਼ਬਾਤਾਂ ਕਰਕੇ ਇੱਕੇ ਆ ਤੇ ਕਿਸਾਨੀ ਸਾਰੀ ਉਹ ਇੱਕੋ ਤਰ੍ਹਾਂ ਦੀ ਮੁਸ਼ਕਲਾਂ ਦੇ ਵਿੱਚੋਂ ਲੰਘ ਰਹੀ ਹੈ ਪੂਰੇ ਭਾਰਤ ਦੀ?
ਪੂਰੇ ਭਾਰਤ ਦੀ ਸਾਰੀ ਕਿਸਾਨੀ ਇੱਕੋ ਤਰ੍ਹਾਂ ਦੀ ਮੁਸ਼ਕਲਾਂ ਦੇ ਵਿੱਚ ਲੰਘ ਰਹੀ ਹੈ। ਇਹਨਾਂ ਨੂੰ ਤਾਂ ਆਪਣੇ ਤਾਂ ਐਮਐਸਪੀ ਮਿਲਦਾ ਸੀ, ਇਹਨਾਂ ਦਾ ਉਹ ਵੀ ਨਹੀਂ ਮਿਲਦਾ ਸੀਗਾ। ਇਹਨਾਂ ਦੀ ਮਰਜ਼ੀ ਨਾਲ ਬਾਣੀਏ ਜਾਂਦੇ ਸੀਗੇ ਖੇਤਾਂ 'ਚੋਂ ਮਾਲ ਚੁੱਕ ਕੇ ਲਿਆਉਂਦੇ ਸੀਗੇ, ਜਿਹੜਾ ਰੇਟ ਉਹ ਕਹਿੰਦੇ ਸੀਗੇ ਉਹੀ ਦੇ ਦਿੰਦੇ ਸੀਗੇ ਬਸ। ਬਹੁਤ ਕਿਸਾਨੀ ਮੁਸ਼ਕਲ ਦੇ ਵਿੱਚ ਗਈ ਹੈ। ਇਹ ਲੋਕ ਤਾਂ ਵਿਚਾਰੇ ਤੁਸੀਂ ਦੇਖਿਆ ਨਹੀਂ ਹੋਊਗਾ, ਮੈਂ ਤੇ ਦੇਖਿਆ ਕਿ ਝੌਂਪੜੀਆਂ ਦੇ ਵਿੱਚ ਵੀ ਲੋਕ ਰਹਿੰਦੇ ਹੋਏ ਦੇਖੇ ਹੋਏ ਨੇ।
So will you stay here or
I am no, I go on Delhi.
If they you like to stay, you stay with us today.
Delhi, I am no arrangement.
okay,
My farmers, another farmers accommodation arrangement. My work is continue.
ਆਹੋ, ਇਹਨਾਂ ਦਾ ਇਕੱਠੇ ਉੱਥੇ ਅਰੇਂਜਮੈਂਟ ਹੋਏਗਾ।
I am go on Delhi.
but they can arrange everything for you. They have everything here.
Fulfill. The arrangement is very famous, the world famous in the farmers agitation in Shambhu border.
ਸੋ ਦੇਖੋ ਤੁਸੀਂ ਕਿ ਤੇਲਗੂ ਤੋਂ ਵੀ ਜਿਹੜੇ ਹੈਗੇ ਕਿਸਾਨ ਇਸ ਐਜੀਟੇਸ਼ਨ ਦੇ ਵਿੱਚ, ਇਸ ਕਿਸਾਨ ਸੰਘਰਸ਼ ਦੇ ਵਿੱਚ ਸ਼ਾਮਲ ਹੋਣ ਦੇ ਲਈ ਆਏ ਆ ਤੇ ਇਸ ਸਮੇਂ ਸ਼ੰਭੂ ਬਾਰਡਰ ਵਿਖੇ ਖੜੇ ਆ, ਜਿੱਥੇ ਪੰਜਾਬ ਦਾ ਕਿਸਾਨ ਜਾਂ ਇਸ ਤੋਂ ਅੱਗੇ ਦੱਸਿਆ ਜਾ ਰਿਹਾ ਕਿ ਹਰਿਆਣੇ ਦਾ ਕਿਸਾਨ ਵੀ ਸੰਘਰਸ਼ ਕਰ ਰਿਹਾ ਹੈ ਕਿ ਇਹਨਾਂ ਰੋਕਾਂ ਨੂੰ ਤੋੜ ਕੇ ਅਸੀਂ ਅੱਗੇ ਲੰਘ ਜਾਈਏ। ਸੋ ਇਹ ਇਹਨਾਂ ਦਾ ਇੱਥੇ ਆਉਣਾ ਕਿਤੇ ਨਾ ਕਿਤੇ ਇਹ ਜ਼ਰੂਰ ਦੱਸਦਾ ਹੈ ਕਿ ਜਿਸ ਤਰ੍ਹਾਂ ਕਿਸਾਨ ਜਥੇਬੰਦੀਆਂ ਕਹਿੰਦੀਆਂ ਕਿ ਸਾਰੇ ਇੰਡੀਆ ਦੇ ਕਿਸਾਨ ਯੂਨਾਈਟਿਡ ਹੈ, ਇਕੱਠੇ ਹੈ, ਤੇ ਉਹ ਇਸ ਵਾਰ ਆਪਣੀਆਂ ਮੰਗਾਂ ਦੇ ਲਈ ਤੇ ਆਪਣੇ ਆਉਣ ਵਾਲੀਆਂ ਜਿਹੜੀਆਂ ਚੁਣੌਤੀਆਂ ਸਾਹਮਣੇ ਉਹਨਾਂ ਦੇ ਲਈ ਦਿੱਲੀ ਦੇ ਵਿੱਚ ਜਾ ਕੇ ਜ਼ਰੂਰ ਬੈਠਣਗੇ।